Public Guardian news ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਬੀਤੇ ਦਿਨ ਮੋਗਾ ਵਿੱਚ ਭਾਜਪਾ ਉਮੀਦਵਾਰ Hanshraj Hans ਨੂੰ ਕਿਸਾਨਾਂ ਵੱਲੋਂ ਆਹਮੋ ਸਾਹਮਣੇ ਸਵਾਲ ਕੀਤੇ ਗਏ। ਦੱਸ ਦਈਏ ਕਿ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਅਤੇ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਸੂਬਾ ਪ੍ਰਧਾਨ ਸੁਖ ਗਿੱਲ ਮੋਗਾ ਨੇ ਬੀਜੇਪੀ ਦੇ ਹਲਕਾ ਫਰੀਦਕੋਟ ਤੋਂ ਲੋਕ ਸਭਾ ਉਮੀਦਵਾਰ Hanshraj Hans ਨੂੰ ਆਹਮੋ ਸਾਹਮਣੇ ਤਿੱਖੇ ਸਵਾਲ ਕੀਤੇ। ਇਸ ਦੌਰਾਨ ਉਮੀਦਵਾਰ Hanshraj Hans ਵੱਲੋਂ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਗਏ ਤੇ ਇਸੇ ਦੇ ਨਾਲ ਕਿਸਾਨ ਜਥੇਬੰਦੀਆਂ ਨੂੰ ਇੱਕ ਸੁਨੇਹਾ ਵੀ ਲਾਇਆ ਗਿਆ। ਕੀ ਗੱਲਬਾਤ ਹੋਈ ਦੋਵਾਂ ਧਿਰਾਂ ਵਿਚਕਾਰ, ਆਓ ਵੇਖਦੇ ਹਾਂ।
ਦੇ ਵੱਲੋਂ ਬੀਜੇਪੀ ਦੇ ਸਾਹਮਣੇ ਸ਼ਰਤਾਂ ਰੱਖੀਆਂ ਗਈਆਂ, ਉਹ ਦਿੱਤੀਆਂ ਜਾ ਰਹੀਆਂ ਨੇ।
ਮਹਾਰਾਜ।
Good morning. ਥੋੜਾ ਪਿੱਛੇ ਆਪਾਂ। ਸਰ, ਇੱਕ ਤਾਂ ਇਹ ਸਾਡਾ ਸਵਾਲਨਾਮਾ ਹੈ।
ਤਾਂ
ਹਾਂਜੀ
ਮੈਂ ਤੁਹਾਨੂੰ
ਸਵਾਲਨਾਮਾ ਦਿੱਤਾ ਗਿਆ ਹੈ।
ਹਾਂਜੀ
ਸਾਡੇ ਸਵਾਲ ਨੇ ਕੁਝ ਜਿਹੜੇ ਤੁਹਾਨੂੰ ਕਰਨੇ ਨੇ। ਕਾਫੀ ਦਿਨ ਹੋ ਗਏ, ਅਸੀਂ ਧਰਮਕੋਟ ਵੀ ਆਏ ਸੀ, ਪਰ ਪਤਾ ਨਹੀਂ ਕਿਉਂ ਮਾਹੌਲ ਨਹੀਂ ਬਣ ਸਕਿਆ ਇੱਦਾਂ ਦਾ।
ਹਾਂਜੀ। ਉੱਥੇ ਫਿਰ ਲੋਕ ਬਹੁਤ ਹੁੰਦੇ ਆ, ਕਿਤੇ ਕੋਈ ਢੋਲ ਵਜਾਏ, ਕੋਈ ਨਾਅਰੇ ਵਜਾਈ ਜਾਂਦਾ, ਕੋਈ ਰੌਲਾ ਹੁੰਦਾ।
ਹਾਂਜੀ ਜੀ। ਅਸੀਂ ਸਾਡੇ ਸਵਾਲ ਨੇ, ਕਿਸਾਨੀ ਅੰਦੋਲਨ ਸਮੇਂ ਕਿਸਾਨਾਂ ਸਾਹਮਣੇ ਕਿੱਲ ਕਿਉਂ ਗੱਡੇ ਸੀ ਉਸ ਟਾਈਮ ਦੇ ਵਿੱਚ ਬੀਜੇਪੀ ਸਰਕਾਰ ਨੇ, ਔਰ ਉਸ ਟਾਈਮ ਬੈਰੀਕੇਡ ਕਿਉਂ ਲਾਏ ਸੀ? ਸਾਡੇ 750 ਕਿਸਾਨ ਸ਼ਹੀਦ ਹੋਇਆ। ਤੁਸੀਂ ਜਦੋਂ ਅਸੀਂ Delhi ਦੇ ਵਿੱਚ ਬੈਠੇ ਸੀ, ਉਦੋਂ ਵੀ ਤੁਸੀਂ ਰਾਜ ਸਭਾ ਮੈਂਬਰ ਸੀਗੇ, ਲੋਕ ਸਭਾ, ਸੌਰੀ, ਲੋਕ ਸਭਾ ਮੈਂਬਰ ਸੀਗੇ, ਤਾਂ ਤੁਸੀਂ ਕਿਸਾਨਾਂ ਦੀ ਗੱਲ ਕਿਉਂ ਨਹੀਂ ਕੀਤੀ ਮੋਦੀ ਸਾਹਿਬ ਕੋਲ ਉਸ ਟਾਈਮ?
ਨਹੀਂ, ਮੈਂ ਲੋਕ ਸਭਾ ਦਾ ਸੀ। ਮੈਂ ਇੱਕ ਵਾਰੀ ਨਹੀਂ, ਬਹੁਤ ਵਾਰੀ ਕਿਸਾਨਾਂ ਦੀ ਗੱਲ ਕੀਤੀ ਸੀ ਤੇ ਇੱਕ ਵਾਰੀ ਨਹੀਂ, ਬਹੁਤ ਵਾਰੀ ਟੀਵੀ 'ਚ ਇੰਟਰਵਿਊ 'ਚ ਬੋਲਿਆ ਕਿ ਮੈਂ ਡੇ 1 ਤੋਂ ਹੀ, ਜਦੋਂ ਅਜੇ ਕੁਛ ਦਿਨ ਹੀ ਹੋਏ ਸੀ, ਮੈਂ ਜਲੰਧਰ ਆ ਗਿਆ ਸੀ ਛੱਡ ਕੇ Delhi, ਉੱਥੇ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਹੈਗੀ ਆ YouTube ਤੇ, ਦੇਖ ਲੈਣਾ। ਮੈਂ ਕਿਹਾ ਸੀ ਕਿ ਤੁਸੀਂ ਸਿੱਧੇ ਚਲੋ, ਮੈਂ ਲੈ ਕੇ ਜਾਣਾ। ਪਰ ਉਦੋਂ ਜੇ ਸ਼ੁਰੂ ਹੋਇਆ ਸੀ ਅੰਦੋਲਨ, ਪਹਿਲੇ ਅੰਦੋਲਨ ਦੀ ਮੈਂ ਗੱਲ ਕਰ, ਮੈਂ ਬੇਨਤੀ ਕੀਤੀ ਸੀ ਕਿ ਕਹਿੰਦੇ ਕਿ ਤੂੰ ਤਾਂ ਨਵਾਂ ਆ, ਤੂੰ ਵਿੱਚ ਕੋਈ, ਮੈਂ ਕਿਹਾ ਨਵਾਂ ਪੁਰਾਣਾ, ਤੁਹਾਨੂੰ ਤਾਂ ਸਿਰਫ ਇਹ ਆ ਕਿ ਪ੍ਰਧਾਨ ਮੰਤਰੀ ਸਾਹਿਬ ਨਾਲ ਬਹਿ ਜਾਓ। ਮੈਂ ਤਾਂ ਮਸਲੇ ਨਹੀਂ ਹੱਲ ਕਰਦਾ, ਨਾ ਮੈਂ ਕਾਨੂੰਨ ਬਣਾਉਂਦਾ, ਨਾ ਮੈਂ ਮੈਂਬਰ ਹਾਂ ਉਸ ਕਮੇਟੀ ਦਾ, ਲੇਕਿਨ ਪ੍ਰਧਾਨ ਮੰਤਰੀ ਤਾਂ ਹੀ ਤੁਸੀਂ ਗੱਲ ਕਰਨੀ ਚਾਹੁੰਦੇ, ਮੈਂ ਲੈ ਕੇ ਜਾਣਾ। ਕੋਈ ਨਹੀਂ ਜੀ ਆਇਆ
ਇਹਨਾਂ ਨੇ ਨਾ ਕੀਤੀ ਸੀ ਉਸ ਸਮੇਂ।
ਜਿਹੜੇ ਜਥੇਬੰਦੀਆਂ ਦੇ ਮੋਹਰੀ ਸੀ।
ਹੂੰ।
ਫਿਰ ਦੁਬਾਰਾ ਚੱਲ ਪਿਆ ਕੰਮ, ਭਖ ਗਿਆ ਕੰਮ, ਉੱਥੇ ਬਹਿ ਗਏ। ਮੈਨੂੰ ਪਤਾ ਸੀਗਾ, ਕਿਸੇ ਹੋਰ ਨੂੰ ਪਤਾ ਹੋਵੇ ਨਾ ਹੋਵੇ, ਨਾ ਇਹਨਾਂ ਨੂੰ ਕੋਈ ਫੋਰਸ ਉਠਾ ਸਕਦੀ ਹੈ, ਨਾ ਇਹਨਾਂ ਨੂੰ ਕੋਈ ਮੌਸਮ ਉਠਾ ਸਕਦਾ, ਕਿਉਂਕਿ ਮੈਂ ਪਿੰਡਾਂ 'ਚ ਮੈਂ ਕਿਹਾ ਇਹ ਜਿੱਥੇ ਫਿਰ ਅਰਦਾਸ ਕਰਕੇ ਬਹਿ ਗਏ, ਬਹਿ ਜਾਣਾ ਇਹਨਾਂ ਨੇ, ਫਿਰ ਨਹੀਂ ਉਠਾ ਸਕਦਾ ਸਰਕਾਰ ਚੋਣ ਦੇ ਬਾਵਜੂਦ। ਐਨੀਵੇ, ਫਿਰ ਟੀਵੀ 'ਚ ਮੈਂ ਸੁਣਿਆ, ਕਹਿੰਦੇ ਜੀ ਉਹਨਾਂ ਦੇ ਅਫਸਰ ਆਉਂਦੇ ਆ ਮੀਟਿੰਗ ਲਈ, ਕੋਈ ਵਜ਼ੀਰ ਨਹੀਂ ਆਉਂਦਾ ਮੀਟਿੰਗ ਵਾਸਤੇ, ਜਾਂ ਕੋਈ ਖੇਤੀਬਾੜੀ ਮੰਤਰੀ ਗੱਲ ਕਰੇ ਸਾਨੂੰ ਜਾਂ ਕੁਛ ਕਰੇ। ਜਤਿੰਦਰ ਪੰਨੂ ਬੜਾ ਜ਼ਿੰਮੇਵਾਰ ਬੰਦਾ, ਉਹਨੂੰ ਪੁੱਛ ਲਿਆ, ਪ੍ਰਾਈਮ ਏਸ਼ੀਆ ਤੇ ਆਉਂਦਾ। ਮੈਂ ਕਿਹਾ ਯਾਰ ਇਹ ਇਸ ਤਰ੍ਹਾਂ ਕਹਿ ਰਿਹਾ, ਮੈਂ ਗੱਲ ਕਰਾਵਾਂ ਕਿਸੇ ਵਜ਼ੀਰ ਨਾਲ? ਤੇ ਕਹਿੰਦੇ ਕਰਾ। ਮੈਂ ਕਿਹਾ ਫਿਰ ਮੈਨੂੰ ਰਾਜੇਵਾਲ ਸਾਹਿਬ ਦਾ ਨੰਬਰ ਲੈ।
ਰਾਜੇਵਾਲ ਸਾਹਿਬ ਦਾ ਮੈਨੂੰ ਨੰਬਰ ਮਿਲ ਗਿਆ। ਤੁਸੀਂ ਹੈਰਾਨ ਹੋਵੋਗੇ, ਸਿੱਧਾ ਹੀ ਬਿਨਾਂ ਅਪੁਆਇੰਟਮੈਂਟ ਲਈ ਮੈਂ ਜਿਹੜੇ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਸੀ, ਉਹਨਾਂ ਦੇ ਕੋਲ ਚਲੇ ਗਏ। ਉਹਨਾਂ ਕੋਲ ਜਾ ਕੇ ਮੈਂ ਕਿਹਾ, ਜੀ ਸਾਡੇ ਬੰਦੇ ਉੱਥੇ ਇੱਦਾਂ ਲੜਦੇ ਆਪਣੇ ਹੱਕਾਂ ਲਈ, ਕਮ ਸੇ ਕਮ ਤੁਸੀਂ ਗੱਲ ਤੇ ਕਰੋ। ਤੇ ਕਹਿੰਦੇ ਕਿਹਦੇ ਨਾਲ ਮੈਂ ਕਰੀਏ? ਸਭ ਤੋਂ ਜਿਹੜੇ ਵੱਡੇ ਮੋਹਰੀ ਹੈ ਕਿਸਾਨਾਂ ਦੇ ਲੀਡਰ ਹੈ ਉਹ, ਕਿਉਂਕਿ ਮੇਰੇ ਨਾਲ ਬਹੁਤ ਅਕਲ ਨਾਲ ਉਹ ਬੋਲੇ ਸੀ ਰਾਜੇਵਾਲ ਸਾਹਿਬ ਨੂੰ। ਮੇਰੇ ਤੋਂ ਮੈਂ ਪੁੱਛਿਆ, ਮੈਂ ਕਿਹਾ ਮੈਂ ਟੀਵੀ 'ਚ ਸੁਣਿਆ ਸੀ ਕਿ ਤੁਹਾਨੂੰ ਅਫਸਰ ਹੀ ਇਕੱਲੇ ਮਿਲਦੇ, ਵਜ਼ੀਰ ਨਹੀਂ ਮਿਲਦਾ, ਤੇ ਤੁਸੀਂ ਮਿਲਣਾ ਚਾਹੁੰਦੇ, ਗੱਲ ਕਰਨੀ ਚਾਹੁੰਦੇ ਫੋਨ ਤੇ? ਅਜੇ ਫੋਨ ਤੇ ਗੱਲ ਕਰਨੀ। ਕਹਿੰਦੀ ਕਰਵਾ ਦਿਆਂਗਾ। ਮੈਂ ਕਿਹਾ ਕਰਵਾ ਦੂੰਗਾ ਜੀ, ਤੁਸੀਂ ਫੋਨ ਚੁੱਕ ਲਿਓ ਮੇਰਾ। ਮੈਂ ਆਪਣੇ ਫੋਨ ਤੋਂ ਫੋਨ ਮਿਲਾਇਆ ਜੀ, ਰਾਜੇਵਾਲ ਸਾਹਿਬ ਨੂੰ ਪੁੱਛ ਲਿਆ, ਇਹਨਾਂ ਨੇ ਲੰਬੀ ਗੱਲ ਕੀਤੀ। ਫਿਰ ਮੈਂ ਸਾਈਡ ਤੇ ਹੋ ਗਿਆ ਸੀ, ਮੈਂ ਕਿਹਾ ਆਪਸ ਵਿੱਚ ਦੋਨੇ ਗੱਲ ਕਰ ਲੈਣ। ਇਹ ਦੂਸਰਾ ਐਫਰਟ ਕੀਤਾ ਜੀ। ਫਿਰ ਜਦੋਂ ਬਹੁਤ ਹੀ ਕੰਮ ਭਖ ਗਿਆ ਜੀ, ਫਿਰ ਮਿਡਲ ਜੈ 'ਚ ਜਾਣ ਉਸ ਤੋਂ ਬਾਅਦ ਦੀ ਗੱਲ ਹੈ। ਫਿਰ ਮੈਂ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਇੱਕ ਵਾਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਮਿਲ ਲੈ। ਫਿਰ ਮੈਨੂੰ ਨਾਂ ਵੀ ਆ ਗਿਆ, ਪੰਜ ਨਾਂ ਭਾਈਆਂ ਦੇ ਸੀ ਤੇ ਇੱਕ ਨਾਂ ਬੀਬਾ ਸਾਹਿਬਾ ਸੀ, ਇਹ ਮੈਨੂੰ ਯਾਦ ਹੈ ਲੇਡੀ।
ਓਕੇ,
ਤੇ ਫਿਰ ਮੈਂ ਅਪੁਆਇੰਟਮੈਂਟ ਲੈ ਲਈ। ਸੁਬਾਹ ਅਸੀਂ ਕਿਸੇ ਜਗ੍ਹਾ ਟਾਈਮ ਫਿਕਸ ਕੀਤਾ ਸੀ, ਉੱਥੋਂ ਪਿਕ ਕਰਨਾ ਸੀ। ਮੈਂ ਪਿਕ ਕਰਕੇ ਜਦੋਂ ਮੈਂ ਲੈ ਜਾਣਾ ਸੀ, ਤੁਸੀਂ ਸੋਚ ਕੇ ਦੇਖੋ, ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੀ ਨਹੀਂ ਗੱਲ, ਪ੍ਰਾਈਮ ਮਿਨਿਸਟਰ ਕੋਈ ਵੀ ਹੋਵੇ, ਇੱਕ ਪ੍ਰੋਟੋਕਾਲ ਆ, ਉਹਨੂੰ ਟਾਈਮ ਲੈਣ ਲਈ ਆਪਾਂ ਨੂੰ ਕਈ ਵਾਰੀ ਡੀਸੀ ਨਹੀਂ ਟਾਈਮ ਦਿੰਦਾ। ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈਣ ਲਈ ਕਿੰਨਾ ਕੁਛ ਮੈਂ ਕੀਤਾ ਹੋਊ ਤੇ ਕਿੰਨੇ ਦਿਨ, ਕਿੰਨਾ ਟਾਈਮ ਮੇਰਾ ਲੱਗਾ ਹੋਇਆ। ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ, ਮੈਂ ਤਾਂ ਦਿੱਲੀਓਂ ਜਿੱਤਿਆ, ਮੈਂ ਕੀ ਲੈਣਾ ਦੇਣਾ, ਪਰ ਮੈਨੂੰ ਇਹ ਵੀ ਪਤਾ ਮੈਂ ਖਾਧਾ ਉਹਨਾਂ ਦਾ, ਮੈਂ ਹਰਾਮ ਥੋੜੀ ਕਰਨਾ, ਕਿਰਤ ਕਰਨ ਥੋੜੀ, ਅਹਿਸਾਨ ਫਰਾਮੋਸ਼ ਥੋੜੀ।
ਬਿਲਕੁਲ ਜੀ।
ਮੇਰੇ ਭੈਣਾਂ ਭਾਈ ਆ, ਮੇਰੇ ਰਿਕਾਰਡ ਬਣਾਏ, ਮੇਰੇ ਤਵੇ ਲਏ, ਮੈਂ ਇਹ ਕਰਨਾ ਜੋ ਕਰ।
ਮੇਰਾ ਅਗਲਾ ਸਵਾਲ ਹੈ ਤੁਹਾਡਾ ਜੀ।
ਅੱਛਾ, ਨਹੀਂ ਨਹੀਂ, ਪਹਿਲੇ ਪਿਛਲਾ ਸੁਣ ਲਓ। ਇਹਨਾਂ ਨੇ ਜੀ ਤੜਕੇ ਜਾਏ ਮੋਬਾਈਲ ਆਫ ਕਰਤੇ। ਹੁਣ ਤੁਸੀਂ ਮੈਨੂੰ ਦੱਸੋ, ਇਸ ਤੋਂ ਵੱਡੀ ਕਿਸੇ ਵਜ਼ੀਰ ਨੇ?
ਰਾਜੇਵਾਲ ਸਾਹਿਬ ਨੇ ਮੋਬਾਈਲ ਆਫ ਕਰ,
ਨਹੀਂ ਨਹੀਂ, ਰਾਜੇਵਾਲ ਸਾਹਿਬ ਨਾਲ ਨਹੀਂ ਸੀ ਗੱਲ ਹੋਈ।
ਓਕੇ,
ਰਾਜੇਵਾਲ ਸਾਹਿਬ ਨਾਲ ਤਾਂ ਤੋਮਰ ਸਾਹਿਬ ਦੀ।
ਤੋਮਰ ਸਾਹਿਬ ਦੀ ਕਰਵਾਈ ਤੁਸੀਂ।
ਹਾਂ, ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ, ਉਹ ਤੁਹਾਨੂੰ ਲਿਸਟ ਮੈਂ ਦਿਖਾ ਦੂੰਗਾ, ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਮੰਤਰੀ।
ਓਕੇ, ਠੀਕ ਹੈ, ਠੀਕ ਹੈ। ਅਗਲੀ ਗੱਲ, ਸਾਡਾ ਅਗਲਾ ਸਵਾਲ ਇਹ ਹੈ ਜੀ, ਕਿਸਾਨਾਂ ਨੂੰ Delhi ਕਿਉਂ ਨਹੀਂ ਜਾਣ ਦਿੱਤਾ? ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਖਨੌਰੀ ਬਾਰਡਰ ਤੇ ਰੋਕ ਲਿਆ, ਕਿਉਂ Delhi ਜਾਣੋਂ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ?
ਇਹ ਜਿੱਦਾਂ ਹੁਣ ਰਾਜੇਵਾਲ ਸਾਹਿਬ ਆ ਜਾਂ ਇੱਕ ਦੋ ਹੋਰ ਲੀਡਰ ਆ, ਬੜੀ ਮੈਚਿਓਰਿਟੀ ਨਾਲ ਬੋਲਦੇ ਆ, ਹਨਾ। ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬੇਟੇ ਤੁਰਨ ਲੱਗੇ ਆ, ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਦੀ ਸਾਡਾ ਸਾਲਾ ਹੈ, ਆ ਗਿਆ ਤੇਰੇ ਜਵਾਈ, ਆਏ ਗਏ ਤੇਰੇ ਜਵਾਈ।
ਗਲਤ ਗੱਲ ਹੈ, ਗਲਤ ਗੱਲ ਹੈ ਜੀ, ਬਿਲਕੁਲ
ਉਹ ਜਦੋਂ ਸ਼ਬਦਾਵਲੀ ਉੱਥੇ Delhi ਪਹੁੰਚਦੀ ਹੈ ਨਾ, ਮੈਂ ਹੁਣ ਓਨੈਸਟਲੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀਡੀਓ, ਪ੍ਰਧਾਨ ਮੰਤਰੀ ਨੇ ਵੀ ਸੁਣਨੀ ਹੈ, ਆਮ ਲੋਕਾਂ ਨੇ ਵੀ।
ਜੀ, ਜੀ, ਬਿਲਕੁਲ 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 ਬਿਲਕੁਲ
ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ,
ਜੀ। ਫੋਨ ਬੰਦ ਕਰੋ।
ਜੇ ਤਾਂ ਅਸੀਂ ਇੰਨੇ ਸਮਰੱਥਾਵਾਨ ਹੈ ਤਾਂ ਅਸੀਂ ਮੰਗੀਏ ਨਾ।
ਜੇ ਲੈਣੀ ਆ ਕਿਸੇ ਤੋਂ, ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ ਤਾਲੀਮ ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਹੈ, ਉੱਥੇ ਜਾ ਕੇ ਜੇ ਕੋਈ ਤੁਹਾਨੂੰ ਨਾ ਚੱਜ ਨਾਲ ਡੀਲ ਕਰੇ, ਫਿਰ ਇਹ ਨਾਰੇ ਬਣਦੇ।
ਮੇਰਾ ਸਵਾਲ ਤਾਂ ਇਹ ਸੀ ਕਿ Delhi ਜਾਣ ਕਿਉਂ ਨਹੀਂ ਦਿੱਤਾ ਸਰ? ਸ਼ੰਭੂ ਬਾਰਡਰ ਤੇ ਕਿਉਂ ਰੋਕ ਲਿਆ? ਫਿਰ ਉੱਥੇ ਦੇਖੋ ਸਾਡਾ ਇੱਕ ਮੈਂ
ਤੁਸੀਂ ਸ਼ਾਇਦ ਮੇਰੀ ਗੱਲ ਤੇ ਗੌਰ ਨਹੀਂ ਕੀਤਾ।
ਨਹੀਂ ਕੀਤਾ ਕੀਤਾ।
ਗੌਰ ਕਰ ਲਿਆ ਸਰ, ਮੈਂ ਕਰ ਲਿਆ ਗੌਰ, ਮੈਂ ਗੌਰ ਕਰ ਲਈ ਆ, ਪਰ ਜਿਹੜੀ ਸ਼ਬਦਾਵਲੀ ਜੇ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਵੀ ਕਹਿੰਦੇ ਗਲਤ ਆ।
ਮੈਨੂੰ ਤੁਸੀਂ ਮਿਲਣਾ ਅੱਛਾ, ਮੈਂ ਐਗਜ਼ਾਮਪਲ ਦਿੰਦਾ, ਐਗਜ਼ਾਮਪਲ ਦਿੰਦਾ। ਤੁਸੀਂ ਕਹਿੰਦੇ Hansraj Hans ਨੂੰ ਮਿਲਣਾ ਆ, ਤੇ ਮੈਂ ਕਹੂੰਗਾ ਲੈ ਆਓ।
ਜੀ ਜੀ
ਜੇ ਉੱਥੇ ਇੱਕ ਖੜੇ ਹੋ ਕੇ ਤੁਸੀਂ ਕਹੋ ਉਹ ਕੁੱਤੇ ਦੇ ਪੁੱਤ ਨੂੰ ਮਿਲਣਾ, ਤੇ ਇਦਾਂ ਕਰਦੇ ਆ।
ਨਹੀਂ, ਉਹ ਗਲਤ ਗੱਲ ਹੈ ਜੀ, ਅਸੀਂ ਵੀ ਕਹਿੰਦੇ ਆ ਨਹੀਂ,
ਗਲਤ ਤੇ ਗਲਤ ਹੀ ਹੈ ਜੀ।
ਸੁਣ ਲਿਓ,
ਹਾਂ,
ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਵੀ ਗਲਤ ਆ।
ਰਿਕਾਰਡਿੰਗ ਸੁਣ ਲਿਓ, ਮੈਂ ਝੂਠ ਬੋਲਦਾ ਹੀ ਨਹੀਂ।
ਜੇ ਅਗਲੀ ਗੱਲ ਸਾਡੀ
ਨਹੀਂ ਹੈਗੇ ਜੀ, ਸ਼ਰਾਰਤੀ ਅਨਸਰ ਹੈ ਵਿੱਚ।
ਹਾਂ ਹਾਂ, ਉਹ ਕੰਮ ਖਰਾਬ ਕਰਦੇ ਜੋ, ਨਹੀਂ ਤਾਂ ਆਪਾਂ ਨੂੰ ਕੀ ਲੋੜ ਹੈ ਉੱਥੇ ਬਹਿਣ ਦੀ ਬਾਰਡਰਾਂ ਤੇ?
ਲਖੀਮਪੁਰ
ਬਿਲਕੁਲ ਬਿਲਕੁਲ।
ਉਹ ਚੱਲ ਕੇ ਆਏਗਾ ਜਿਹਦੇ ਤੋਂ ਅਸੀਂ ਮੰਗਣ ਜਾਂਦੇ ਆ।
ਬਿਲਕੁਲ
ਇੱਕ ਪ੍ਰੋਟੋਕਾਲ ਆ, ਉਹਨੂੰ ਟਾਈਮ ਲੈਣ ਲਈ ਆਪਾਂ ਨੂੰ ਕਈ ਵਾਰੀ ਡੀਸੀ ਨਹੀਂ ਟਾਈਮ ਦਿੰਦਾ। ਪ੍ਰਾਈਮ ਮਿਨਿਸਟਰ ਤੋਂ ਟਾਈਮ ਲੈਣ ਲਈ ਕਿੰਨਾ ਕੁਝ ਮੈਂ ਕੀਤਾ ਹੋ ਤੇ ਕਿੰਨੇ ਦਿਨ, ਕਿੰਨਾ ਟਾਈਮ ਮੇਰਾ ਲੱਗਾ ਹੋ। ਮੈਂ ਇਹ ਵੀ ਉੱਥੇ ਬੈਠਾ ਸੋਚ ਸਕਦਾ, ਮੈਂ ਤਾਂ ਦਿੱਲੀੋਂ ਜਿੱਤਿਆ, ਮੈਂ ਕੀ ਲੈਣਾ ਦੇਣਾ?
ਬਿਲਕੁਲ
ਪਰ ਮੈਨੂੰ ਇਹ ਵੀ ਪਤਾ ਮੈਂ ਖਾਧਾ ਉਹਨਾਂ ਦਾ, ਮੈਂ ਹਰਾਮ ਥੋੜੀ ਕਰਨਾ, ਕਿਰਤ ਕਰਨ ਥੋੜੀ, ਅਹਿਸਾਨ ਫਰਾਮੋਸ਼ ਥੋੜੀ।
ਜੀ।
ਮੇਰੇ ਭੈਣਾਂ ਭਾਈ ਆ, ਮੇਰੇ ਰਿਕਾਰਡ ਬਣਾਏ, ਮੇਰੇ ਤਵੇ ਲਾਏ, ਮੈਂ ਇਹ ਕਰਨਾ ਜੋ ਕਰ।
ਮੇਰਾ ਅਗਲਾ ਸਵਾਲ ਹੈ ਜੀ,
ਅੱਛਾ, ਨਹੀਂ ਨਹੀਂ, ਪਹਿਲੇ ਪਿਛਲਾ ਸੁਣ ਲਓ। ਇਹਨਾਂ ਨੇ ਜੀ ਤੜਕੇ ਜਾਏ ਮੋਬਾਈਲ ਆਫ ਕਰਤੇ। ਹੁਣ ਤੁਸੀਂ ਮੈਨੂੰ ਦੱਸੋ, ਇਸ ਤੋਂ ਵੱਡੀ ਕਿਸੇ ਵਜ਼ੀਰ ਨੇ?
ਰਾਜੇਵਾਲ ਸਾਹਿਬ ਨੇ ਮੋਬਾਈਲ ਆਫ ਕਰ,
ਨਹੀਂ ਨਹੀਂ, ਰਾਜੇਵਾਲ ਸਾਹਿਬ ਨਾਲ ਨਹੀਂ ਸੀ ਗੱਲ ਹੋਈ।
ਓਕੇ,
ਰਾਜੇਵਾਲ ਸਾਹਿਬ ਨਾਲ ਤਾਂ ਤੋਮਰ ਸਾਹਿਬ ਦੀ।
ਤੋਮਰ ਸਾਹਿਬ ਦੀ ਕਰਵਾਈ ਤੁਸੀਂ,
ਹਾਂ, ਪਰ ਰਾਜੇਵਾਲ ਸਾਹਿਬ ਉਸ ਲਿਸਟ ਵਿੱਚ, ਉਹ ਤੁਹਾਨੂੰ ਲਿਸਟ ਮੈਂ ਦਿਖਾ ਦੂੰਗਾ, ਅੱਛਾ ਨਹੀਂ ਲੱਗਦਾ ਟੀਵੀ ਤੇ ਕਿਹਨੇ ਕਿਹਨੇ ਮਿਲਣਾ ਸੀ ਪ੍ਰਧਾਨ ਮੰਤਰੀ।
ਓਕੇ ਠੀਕ ਹੈ, ਠੀਕ ਹੈ। ਅਗਲੀ ਗੱਲ, ਸਾਡਾ ਅਗਲਾ ਸਵਾਲ ਇਹ ਹੈ ਜੀ, ਕਿਸਾਨਾਂ ਨੂੰ Delhi ਕਿਉਂ ਨਹੀਂ ਜਾਣ ਦਿੱਤਾ? ਹੁਣ ਜਿਹੜੇ ਸ਼ੰਭੂ ਬਾਰਡਰ ਤੇ ਰੋਕ ਲਿਆ ਜਾਂ ਖਨੌਰੀ ਬਾਰਡਰ ਤੇ ਰੋਕ ਲਿਆ, ਕਿਉਂ Delhi ਜਾਣੋਂ ਕਿਉਂ ਰੋਕਿਆ ਗਿਆ ਕਿਸਾਨਾਂ ਨੂੰ?
ਇਹ ਜਿੱਦਾਂ ਹੁਣ ਰਾਜੇਵਾਲ ਸਾਹਿਬ ਆ ਜਾਂ ਇੱਕ ਦੋ ਹੋਰ ਲੀਡਰ ਆ, ਬੜੀ ਮੈਚਿਓਰਿਟੀ ਨਾਲ ਬੋਲਦੇ ਆ, ਹਨਾ। ਉਹ ਆਪਾਂ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਕਿ ਅਜੇ ਤਾਂ ਆਪਾਂ ਬੇਟੇ ਤੁਰਨ ਲੱਗੇ ਆ, ਅਜੇ ਆਪਾਂ ਇਹ ਨਹੀਂ ਕਹਿਣਾ ਕਿ ਸਾਨੂੰ ਲੱਗਦਾ ਪਾਲਾ ਹੈ ਮੋਦੀ ਸਾਡਾ ਸਾਲਾ ਹੈ, ਆ ਗਿਆ ਤੇਰੇ ਜਵਾਈ, ਆਏ ਗਏ ਤੇਰੇ ਜਵਾਈ।
ਗਲਤ ਗੱਲ ਹੈ, ਗਲਤ ਗੱਲ ਹੈ ਜੀ, ਬਿਲਕੁਲ
ਉਹ ਜਦੋਂ ਸ਼ਬਦਾਵਲੀ ਉੱਥੇ Delhi ਪਹੁੰਚਦੀ ਹੈ ਨਾ, ਮੈਂ ਹੁਣ ਓਨੈਸਟਲੀ ਬੋਲ ਰਿਹਾ ਕਿਉਂਕਿ ਸਾਰੀ ਦੁਨੀਆ ਨੇ ਸੁਣਨੀ ਵੀਡੀਓ, ਪ੍ਰਧਾਨ ਮੰਤਰੀ ਨੇ ਵੀ ਸੁਣਨੀ ਹੈ, ਆਮ ਲੋਕਾਂ ਨੇ ਵੀ।
ਜੀ ਜੀ ਬਿਲਕੁਲ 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 ਬਿਲਕੁਲ
ਜਦੋਂ ਅਸੀਂ ਕੋਈ ਚੀਜ਼ ਲੈਣੀ ਹੈ ਨਾ ਕਿਸੇ ਤੋਂ,
ਜੀ। ਫੋਨ ਬੰਦ ਕਰੋ।
ਜੇ ਤਾਂ ਅਸੀਂ ਇੰਨੇ ਸਮਰੱਥਾਵਾਨ ਹੈ ਤਾਂ ਅਸੀਂ ਮੰਗੀਏ ਨਾ। ਜੇ ਲੈਣੀ ਹੈ ਕਿਸੇ ਤੋਂ, ਤੇ ਜਿਹੜੇ ਸਾਨੂੰ ਗੁਰੂ ਸਾਹਿਬ ਨੇ ਜਾਂ ਸਾਡੇ ਬਜ਼ੁਰਗਾਂ ਨੇ ਤਾਲੀਮ ਦਿੱਤੀ ਆ ਕਿ ਨਿਮਰਤਾ ਦੇ ਨਾਲ ਲੈਣੀ ਹੈ, ਉੱਥੇ ਜਾ ਕੇ ਜੇ ਕੋਈ ਤੁਹਾਨੂੰ ਨਾ ਚੱਜ ਨਾਲ ਡੀਲ ਕਰੇ, ਫਿਰ ਇਹ ਨਾਰੇ ਬਣਦੇ।
ਬਿਲਕੁਲ। ਮੇਰਾ ਸਵਾਲ ਤਾਂ ਇਹ ਸੀ ਕਿ Delhi ਜਾਣ ਕਿਉਂ ਨਹੀਂ ਦਿੱਤਾ ਸਰ? ਸ਼ੰਭੂ ਬਾਰਡਰ ਤੇ ਕਿਉਂ ਰੋਕ ਲਿਆ? ਫਿਰ ਉੱਥੇ ਦੇਖੋ ਸਾਡਾ ਇੱਕ ਮੈਂ
ਤੁਸੀਂ ਸ਼ਾਇਦ ਮੇਰੀ ਗੱਲ ਤੇ ਗੌਰ ਨਹੀਂ ਕੀਤਾ।
ਨਹੀਂ ਕੀਤਾ ਕੀਤਾ।
ਗੌਰ ਕਰ ਲਿਆ ਸਰ, ਮੈਂ ਕਰ ਲਿਆ ਗੌਰ, ਮੈਂ ਗੌਰ ਕਰ ਲਈ ਆ, ਪਰ ਜਿਹੜੀ ਸ਼ਬਦਾਵਲੀ ਜੇ ਕਿਸੇ ਕਿਸਾਨ ਨੇ ਵਰਤੀ ਆ ਤਾਂ ਉਹ ਅਸੀਂ ਵੀ ਕਹਿੰਦੇ ਗਲਤ ਆ।
ਮੈਨੂੰ ਤੁਸੀਂ ਮਿਲਣਾ ਅੱਛਾ, ਮੈਂ ਐਗਜ਼ਾਮਪਲ ਦਿੰਦਾ, ਐਗਜ਼ਾਮਪਲ ਦਿੰਦਾ। ਤੁਸੀਂ ਕਹਿੰਦੇ Hansraj Hans ਨੂੰ ਮਿਲਣਾ ਆ, ਤੇ ਮੈਂ ਕਹੂੰਗਾ ਲੈ ਆਓ।
ਜੀ ਜੀ
ਜੇ ਉੱਥੇ ਕੋਈ ਖੜੇ ਹੋ ਕੇ ਤੁਸੀਂ ਕਹੋ ਉਹ ਕੁੱਤੇ ਦੇ ਪੁੱਤ ਨੂੰ ਮਿਲਣਾ, ਤੇ ਇਦਾਂ ਕਰਦੇ ਆ।
ਨਹੀਂ, ਉਹ ਗਲਤ ਗੱਲ ਹੈ ਜੀ, ਅਸੀਂ ਵੀ ਕਹਿੰਦੇ ਹਾਂ ਨਹੀਂ,
ਗਲਤ ਤੇ ਗਲਤ ਹੀ ਹੈ ਜੀ।
ਸੁਣ ਲਿਓ,
ਹਾਂ,
ਜਿਹੜਾ ਜਿਹੜਾ ਕੋਈ ਬੋਲਦਾ ਹੈ ਤਾਂ ਉਹ ਵੀ ਗਲਤ ਆ ਜੀ।
ਰਿਕਾਰਡਿੰਗ ਸੁਣ ਲਿਓ, ਮੈਂ ਝੂਠ ਬੋਲਦਾ ਹੀ ਨਹੀਂ।
ਅਗਲੀ ਗੱਲ ਸਾਡੀ
ਨਹੀਂ ਹੈਗੇ ਜੀ, ਸ਼ਰਾਰਤੀ ਅਨਸਰ ਹੈ ਵਿੱਚ।
ਹਾਂ ਹਾਂ, ਉਹ ਕੰਮ ਖਰਾਬ ਕਰਦੇ ਜੋ, ਨਹੀਂ ਤਾਂ ਆਪਾਂ ਨੂੰ ਕੀ ਲੋੜ ਹੈ ਉੱਥੇ ਬਹਿਣ ਦੀ ਬਾਰਡਰਾਂ ਤੇ?
ਲਖੀਮਪੁਰ ਸਰ,
ਬਿਲਕੁਲ ਬਿਲਕੁਲ।
ਉਹ ਚੱਲ ਕੇ ਆਏਗਾ ਜਿਹਦੇ ਤੋਂ ਅਸੀਂ ਮੰਗਣ ਜਾਂਦੇ ਆ।
ਬਿਲਕੁਲ, ਇੱਕ ਲਖੀਮਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਦੇ ਬੇਟੇ ਨੇ ਕਿਸਾਨਾਂ ਦੇ ਉੱਪਰ ਗੱਡੀ ਚੜਾਈ ਸੀ।
ਹਾਂਜੀ ਹਾਂਜੀ,
ਮੋਦੀ ਸਾਹਿਬ ਨੇ ਫੇਰ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਹੋ ਜਾ। ਉਹ ਟਹਿਣੀ ਨਾ ਜਿਹਨੇ ਮੁੰਡੇ ਨੇ ਗੱਡੀ ਚੜਾਈ ਉਸੇ ਨਹੀਂ ਨਹੀਂ, ਮੁੰਡਾ ਤਾਂ ਅੰਦਰ ਹੈ।
ਹਾਂਜੀ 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 ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਜੀ। ਇਸ ਨਾ ਜੀ, ਅਜੇ ਮਿਸ਼ਰਾ ਟੈਣੀ ਜਿਹੜੇ ਉਹਨਾਂ ਦੇ ਫਾਦਰ ਸੀਗੇ, ਉਹਨਾਂ ਨੂੰ ਟਿਕਟ ਦੇ ਕੇ ਦੁਬਾਰਾ ਨਵਾਜਿਆ ਜਦੋਂ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੀ ਡੈਥ ਕੀਤੀ ਆ, ਗੱਡੀ ਚੜਾਈ ਆ, ਕਿਸਾਨਾਂ ਦੇ ਉੱਪਰ ਗੱਡੀ ਚੜਾਈ ਆ।
ਹਾਂਜੀ,
ਅਸੀਂ ਉਦੋਂ ਤੋਂ ਲੈ ਕੇ ਮੰਗ ਕਰ ਰਹੇ ਸੀ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ ਜਾਵੇ, ਪਰ ਉਹਦੇ ਉਲਟ ਹੋਇਆ, ਮੋਦੀ ਸਾਹਿਬ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ।
ਇਹ ਦੇਖੋ ਬਹੁਤ ਗੈਰ ਇਨਸਾਨੀ ਵਤੀਰਾ ਹੈ। ਕੋਈ ਪ੍ਰੋਟੈਸਟ ਕਰ ਰਿਹਾ ਜਾਂ ਕੋਈ ਐਸਾ, ਉਹਦੇ ਤੇ ਕਾਰ ਚੜਾ ਦੇਣੀ। ਪੁੱਤਾਂ ਦੇ ਮਰਨ ਦਾ ਦੁੱਖ ਉਹਨਾਂ ਨੂੰ ਪਤਾ ਜਿਨ੍ਹਾਂ ਨਾਲ ਇਹ ਬੀਤਦੀ। ਕਹਿੰਦੇ ਆਲਮਾ ਪੁੱਤਰ ਮੋਏ ਨਹੀਂ ਭੁੱਲਦੇ ਭਾਵੇਂ ਹੋ ਕੇ ਮਰਨ ਫਕੀਰ। ਉਹ ਜਿਹੜੇ ਬੱਚੇ ਸ਼ਹੀਦ ਹੋਏ ਉਹਨਾਂ ਦੇ ਨਾਲ ਉਹਨਾਂ ਦੇ ਮਾਪਿਆਂ ਦਾ ਹਾਲ ਦੇਖੋ। ਉਸ ਜੇ ਦਰਦ ਨੂੰ ਆਪਾਂ ਮਹਿਸੂਸ ਨਹੀਂ ਕਰਦੇ, ਆਪਾਂ ਡੰਗਰ ਆ। ਜਿਹੜੀ ਗਲਤ ਗੱਲ ਹੋਈ ਉਹ ਗਲਤ ਹੀ ਆ, ਉਹ ਉੱਥੇ ਮੈਂ ਤੁਹਾਡੇ ਨਾਲ ਸਹਿਮਤ।
400 ਸਾਡਾ ਨੌਜਵਾਨ ਹੁਣ ਸ਼ੰਭੂ ਬਾਰਡਰ ਤੇ ਆਰਮੀ ਨੇ, ਹਰਿਆਣਾ ਪੁਲਿਸ ਨੇ ਚੁੱਕ ਕੇ ਲਿਜਾ ਕੇ ਕੁੱਟ-ਕੁੱਟ ਕੇ ਉਹਨਾਂ ਨੂੰ, ਕਿਸੇ ਦੀ ਅੱਖ ਚਲੇਗੀ, ਕਿਸੇ ਦੀ ਲੱਤ ਚਲੇਗੀ, ਕਿਸੇ ਦੀ ਬਾਂਹ ਚਲੇਗੀ, ਬਹੁਤ ਤਸ਼ੱਦਦ ਕੀਤਾ, ਸਾਡੇ ਟਰੈਕਟਰ ਭੰਨੇ ਗਏ। ਉਹ ਕਿਉਂ ਕੀਤਾ ਉਸ
ਉਹ ਫਿਰ ਜਦੋਂ ਟੈਨਸ਼ਨ ਹੋ ਜਾਂਦੀ ਹੈ ਨਾ ਜੀ, ਟੈਨਸ਼ਨ ਦੇ ਵਿੱਚ ਕੀਤਾ, ਉਹਦੇ ਲਈ ਮੈਨੂੰ ਨਾ ਸਵਾਲ ਕਰੋ, ਇਹ ਸਵਾਲ ਮੈਨੂੰ ਕਰਨਾ ਨਹੀਂ ਬਣਦਾ। ਮੈਂ ਤਾਂ ਭਰਾਵੋ ਜਿੱਥੇ ਬੈਠਾ ਉਹਨਾਂ ਤੁਹਾਡੀ ਖੈਰ ਹੀ ਮਨਾਉਂਦਾ।
ਪਰ ਅਸੀਂ ਆਪਣੇ ਦੇਸ਼ ਵਿੱਚ ਹੀ ਸੀ ਸਰ।
ਮੈਂ ਦੋਗਲਾ ਨੀਗਾ, ਦੋਗਲਾ ਨੀਗਾ।
ਹਾਂਜੀ।
ਪਾਰਲੀਮੈਂਟ 'ਚ ਵੀ ਮੈਂ ਇਦਾਂ ਹੀ ਬੋਲਦਾ। ਤੁਸੀਂ ਦੇਖਿਓ, ਮੈਂ ਇਹ ਮੇਰਾ ਲਹਿਜਾ ਨਹੀਂ ਬਦਲਦਾ ਕਿ ਉੱਥੇ ਬਿਲਕੁਲ ਹੀ ਡਰ ਜਾਊਂਗਾ, ਇੱਥੇ ਇਦਾਂ ਬਣ ਜਾਊਂਗਾ। ਨਾ ਨਾ ਨਾ, ਉਸੇ ਸਕੇਲ ਤੋਂ ਆਪਣੇ ਘਰ ਬੋਲਣਾ, ਉਸੇ ਸਕੇਲ ਤੋਂ Media ਤੇ, ਉਸੇ ਸਕੇਲ ਤੋਂ ਪਾਰਲੀਮੈਂਟ। ਮੈਂ ਉਦੋਂ ਕਿਹਾ ਨਹੀਂ, ਮੈਂ ਕਿਹਾ ਜੀ ਜਦੋਂ ਕਾਨੂੰਨ ਬਣਾਉਣ ਲੱਗੇ ਸੀ, ਪਹਿਲੀ ਮੀਟਿੰਗ ਸੀ, ਉੱਥੇ ਮਿਨਿਸਟਰ ਬੈਠੇ ਸੀ, ਉਹ ਵੀਡੀਓ ਵਾਇਰਲ ਹੋਈ ਸੀ। ਮੈਂ ਕਿਹਾ ਜਦੋਂ ਬਣਾਉਣ ਲੱਗੇ ਸੀ ਜੀ ਸਾਨੂੰ ਪੁੱਛ ਲੈਂਦੇ। ਆਹ ਜਿਹੜੇ ਤੁਹਾਡੇ ਖੈਰ ਖਵਾਈ ਦੀਆਂ ਜ਼ਮੀਨਾਂ ਦੇ ਮਾਲਕ ਹੈ, ਇਹਨਾਂ ਨੂੰ ਨਹੀਂ ਸੀ ਪਤਾ? ਕੋਈ ਸੰਗੀਤ ਦਾ ਬਿੱਲ ਬਣਾਓ, ਮੈਨੂੰ ਪੁੱਛੋ, ਮੈਂ ਗਵਈਆਂ ਲਈ ਕਹੂੰਗਾ ਇਹ ਗਵਈਆਂ ਲਈ ਠੀਕ ਹੈ ਜਾਂ ਗਲਤ ਹੈ। ਜੇ ਮੈਂ ਤੁਹਾਨੂੰ ਫੂਕ ਦੇਣ ਲਈ ਕਿ ਮੋਦੀ ਸਾਹਿਬ ਆਹ ਤਾਂ ਸਿੰਗਰਾਂ ਦੀ ਜ਼ਿੰਦਗੀ ਬਦਲ ਦਊਗਾ, ਇਹੋ ਜਿਹਾ ਬਿੱਲ ਤਾਂ ਕਿਸੇ ਰੱਬ ਨੇ ਵੀ ਨਹੀਂ ਬਣਾਉਣਾ। ਮੈਂ ਕਿਹਾ ਤੁਹਾਨੂੰ ਉਹਨਾਂ ਨੇ ਫੂਕ ਦਿੱਤੀ, ਤੁਸੀਂ ਓਕੇ ਕਰਤਾ, ਤੇ ਜੇ ਮੈਂ ਬਿੱਲ ਗਵਈਆਂ ਦੇ ਖਿਲਾਫ ਬਣਾਉਂਗਾ ਤੇ ਜਦੋਂ ਛਿੱਤਰ ਪੈਣਗੇ ਤਾਂ ਮੈਂ ਭੱਜ ਜਾਊਂਗਾ ਵੀ ਗਵਈਓ ਨਾ ਮੈਂ, ਤੇ ਨਾ ਫਿਰ ਗਵਈਆਂ ਨੇ ਮੈਨੂੰ ਮੰਨਣਾ ਨਾ ਤੁਸੀਂ ਮੰਨਣਾ, ਤੁਹਾਡੇ ਨਾਲ ਇਹ ਹੋਈ ਜੋ।
ਹੂੰ
ਹੁਣ ਅਸੀਂ ਨਹੀਂ ਸਮਝਾਉਣ ਜਾਣਾ। ਮੈਂ ਕਿਹਾ ਮੈਂ ਨਹੀਂ ਕੋਈ ਨਾ ਪੰਫਲੇਟ ਵੰਡਦਾ ਹੁੰਦਾ, ਨਾ ਮੈਂ ਵੰਡਿਆ।
ਨਾ ਮੈਂ ਕਿਸਾਨ ਦੇ ਖਿਲਾਫ ਇੱਕ ਵਾਰੀ ਮੈਂ ਉਧਰ ਵੀ ਕਿਹਾ ਸੀ ਜਦੋਂ ਮੈਂ ਕਿਹਾ ਮੇਰੀ ਉਧਰ ਜ਼ੁਬਾਨ ਦੱਬੀ, ਮੈਂ ਕਿਹਾ ਮੇਰੀ ਜੀਭ ਵੱਢ ਦਿਓ, ਇੱਕ ਲਫ਼ਜ਼ YouTube ਤੋਂ ਕੱਢ ਦਿਓ ਕਿ ਮੈਂ ਕਿਸਾਨ ਦੇ ਖਿਲਾਫ, ਕਿਸਾਨੀ ਦੇ ਖਿਲਾਫ, ਪੰਜਾਬ ਦੇ ਖਿਲਾਫ, ਪੰਜਾਬੀਅਤ ਦੇ ਖਿਲਾਫ ਕਦੀ ਜ਼ਿੰਦਗੀ 'ਚ ਜਦੋਂ ਦਾ ਮੈਂ ਐਮਪੀ ਬਣਿਆ, ਹੁਣ ਵੀ ਹੈਗਾ ਜੇ ਐਮਪੀ ਜਿੰਨੀ ਦੇਰ ਨਵੀਂ ਸਰਕਾਰ ਨਹੀਂ ਬਣਦੀ, ਤੇ ਜੇ ਮੇਰੇ ਮੂੰਹੋਂ ਕੋਈ ਕਢਾ ਲਵੇ, ਚਾਹੇ ਮੈਨੂੰ ਵਜ਼ੀਰੀਆਂ ਦੇ ਦਿਓ, ਚਾਹੇ ਮੇਰੀ ਟਿਕਟ ਕੈਂਸਲ ਕਰ ਦਿਓ, ਚਾਹੇ ਟਿਕਟ ਦੇ ਦਿਓ, ਮੈਂ ਨਹੀਂ ਆਪਣੇ ਲੋਕਾਂ ਦੇ ਖਿਲਾਫ ਕਦੀ ਬੋਲਿਆ। ਤੇ ਮੈਨੂੰ ਉਸ ਇੱਕੋ ਰੱਸੇ ਨਾ ਕਰੋ। ਹਾਂ, ਮੈਂ ਉਸ ਜਮਾਤ 'ਚ ਬੈਠਾ, ਇਹ ਮੈਂ ਮੰਨਦਾ। ਤੇ ਜਿਹੜੀ ਗੁਰੂਆਂ ਵਾਲੀ ਜਮਾਤ ਸੀਗੀ ਪਹਿਲਾਂ, ਅੰਮ੍ਰਿਤਧਾਰੀਆਂ ਦੀ ਜਮਾਤ 'ਚ ਜਥੇਦਾਰ ਬਣਿਆ, ਉੱਥੇ ਕਿਹੜੇ ਮੈਂ ਨਾਲ ਘੱਟ ਕੀਤੀ? ਉਹ ਮੇਰਾ ਸਾਰਾ ਕੁਝ ਵਿਕਾਤਾ। ਉਹ ਕਿੱਥੇ ਗੱਡੀਆਂ, ਕਾਰਾਂ, ਕੋਠੀਆਂ ਦਾ ਮਾਲਕ ਸੀ, ਸੜਕ ਤੇ ਆ ਗਿਆ ਸੀ। ਉਹ ਪਾਰਟੀ ਨੇ ਵੀ ਮੇਰੇ ਨਾਲ ਇਦਾਂ ਕੀਤਾ। ਫਿਰ ਕਾਂਗਰਸ ਨੇ ਆਖੇ ਤੈਨੂੰ ਰਾਜ ਸਭਾ ਦਿੰਦੇ, ਜਿਉਂ ਮੈਂ ਲੱਗਾ ਕੰਪੇਨ ਕਰਨ, 2 ਦਿਨ ਪਹਿਲਾਂ ਉਹਨਾਂ ਨੇ ਕੈਂਸਲ ਕਰਤੀ। ਤੇ ਫੇਰ ਹੁਣ ਮਰਦੀ ਨੇ ਅੱਕ ਚੱਬਿਆ ਨਹੀਂ, ਮੈਂ ਹਾਰ ਕੇ ਜੇਠ ਨਾਲ ਲਾਈਆਂ।
Delhi ਅੰਦੋਲਨ ਵੇਲੇ ਤਕਰੀਬਨ ਸਾਡੇ 700 ਦੇ ਕਰੀਬ ਕਿਸਾਨਾਂ ਦੇ ਉੱਪਰ ਪਰਚੇ ਦਰਜ ਕੀਤੇ ਗਏ, ਜੋ ਅੱਜ ਵੀ ਚੱਲ ਰਹੇ ਆ। ਉਹ ਕਿਉਂ ਨਹੀਂ ਵਾਪਸ ਜਾਂ ਕੈਂਸਲ ਕਿਉਂ ਨਹੀਂ ਕੀਤੇ ਗਏ?
ਉਹਦੇ ਲਈ ਜੇ ਮੇਰੀ ਡਿਊਟੀ ਲਾਓਗੇ ਫਿਰ ਮੇਰੇ ਤੇ ਯਕੀਨ ਜ਼ਰੂਰ ਕਰੋ। ਮੈਂ ਤੁਹਾਡਾ ਜੇ ਮੈਂ ਗੱਲ ਇਦਾਂ ਹੀ ਨਾ ਕਰਾਂ ਉਹਦੇ ਨਾਲ ਜਾ ਕੇ, ਫੇਰ ਤੁਸੀਂ ਸਿਰ ਕਲਮ ਕਰ ਦਿਓ ਮੇਰਾ। ਮੈਂ ਇਦਾਂ ਹੀ ਤੁਹਾਡੀ ਗੱਲ ਪਹੁੰਚਾ ਸਕਦਾ, ਮੈਂ ਹੀ ਤੁਹਾਡਾ ਵੀਰ ਪਹੁੰਚਾ ਸਕਦਾ। ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿਕਟਾਂ ਦਾ ਲਾਲਚ ਹੈ, ਉਹ ਨਹੀਂ ਪਹੁੰਚਾ ਸਕਦਾ। ਜੇ ਮੈਂ ਇਦਾਂ ਹੀ ਤੁਹਾਡੀ ਗੱਲ ਪਹੁੰਚਾ ਸਕਦਾ, ਮੈਂ ਹੀ ਤੁਹਾਡਾ ਵੀਰ ਪਹੁੰਚਾ ਸਕਦਾ। ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿਕਟਾਂ ਦਾ ਲਾਲਚ ਹੈ, ਉਹ ਨਹੀਂ ਪਹੁੰਚਾ ਸਕਦਾ। ਜੇ ਮੈਂ ਇਲੈਕਸ਼ਨ ਹੀ ਜਿੱਤਣਾ ਹੋਵੇ, ਮੈਂ ਇਦਾਂ ਨਾ ਫਿਰਾਂ, ਫਿਰ ਬੜਾ ਕੁਝ ਕਰਾਂ।
ਬਿਲਕੁਲ। ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕੀਤਾ ਆ ਹਜ਼ਾਰਾਂ ਕਰੋੜ ਰੁਪਈਆ, ਕਿਸਾਨਾਂ ਦਾ ਕਿਉਂ ਨਹੀਂ?
ਕਿਸਾਨਾਂ ਦਾ ਵੀ ਹੋਣਾ ਚਾਹੀਦਾ। ਵੈਸੇ ਉਹ ਤੁਹਾਡੇ ਖਾਤੇ 'ਚ ਕਹਿੰਦੇ ਭੇਜਦੇ ਆ, ਕਿੰਨੇ ਪੈਸੇ ਭੇਜਦੇ?
ਨਹੀਂ,
ਉਹ 2000 ਰੁਪਈਆ, ਉਹ ਤਾਂ ਕੋਈ ਏਡਾ
2000 ਰੁਪਏ।
ਅੱਛਾ,
ਐਵੇਂ ਨਹੀਂ ਉਹ ਤਾਂ।
ਹਾਂਜੀ, 6000 ਰੁਪਏ ਸਾਲ ਦਾ ਆਉਂਦਾ ਜੀ ਉਹ ਖਾਤੇ 'ਚ ਜਿਹੜਾ।
ਠੀਕ ਹੈ। ਜੋ ਪਾਲਿਸੀਆਂ ਕਿਸਾਨਾਂ
ਉਹ ਹਰੇਕ ਦੇ ਨਹੀਂ ਆਉਂਦਾ, ਉਹ ਵਿਰਲੇ ਹੀ ਹੈ।
ਉਹ ਬਹੁਤ ਘੱਟ ਨੇ ਜਿਨ੍ਹਾਂ ਦੇ ਖਾਤਿਆਂ 'ਚ ਆਉਂਦਾ, ਉਹ ਹਰ ਇੱਕ ਦੇ ਨਹੀਂ ਆ ਰਿਹਾ, ਉਹ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ।
ਅੱਛਾ, ਠੀਕ ਹੈ।
ਹਾਂਜੀ, ਜਿਹੜਾ ਬਿਜਲੀ ਬਿੱਲ 2020 ਸੀਗਾ, ਉਹ ਪਿਛਲੇ ਦਰਵਾਜ਼ੇ ਰਾਹੀਂ ਲਾਗੂ ਕੀਤਾ ਜਾ ਰਿਹਾ, ਜਿਹਦੇ ਵਿੱਚ ਕਿ ਹੁਣ ਚਿੱਪ ਵਾਲੇ ਮੀਟਰ ਵੀ ਆਉਂਦੇ ਨੇ, ਉਹ ਪਿੰਡ-ਪਿੰਡ ਲਗਾਏ ਜਾ ਰਹੇ ਨੇ। ਉਦੋਂ 3 ਬਿੱਲਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ, ਉਹ ਕਿਉਂ ਨਹੀਂ ਕੀਤਾ ਗਿਆ?
ਜਿੱਥੇ ਕਿਤੇ ਜ਼ਿਆਦਤੀ ਹੋਈ ਹੈ, ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ। ਤੁਸੀਂ ਦੋ ਚਾਰ ਬੰਦੇ ਮੇਰੇ ਨਾਲ ਚੱਲ ਜਾਣਾ। ਮੈਂ ਇੰਨਾ ਜ਼ਰੂਰ ਕਰ ਸਕਦਾ, ਜਿੰਨਾ ਤੁਹਾਨੂੰ ਉਲਾਮਾ ਹੈ ਉਹਦੇ ਸਾਹਮਣੇ ਲਿਜਾ ਕੇ ਬਿਠਾ ਦਾਂ। ਇੰਨੀ ਜੋਗਾ ਮੈਂ ਅਜੇ ਨਹੀਂ ਹੋਇਆ ਕਿ ਮੈਂ ਉਸ ਨੂੰ ਕਾਨੂੰਨ ਬਣਾ ਲਵਾਂ ਜਾਂ ਢਾਹ ਦੇਵਾਂ।
ਨਹੀਂ ਜੀ, ਸੱਤਾ ਜਾਂ ਤੁਸੀਂ ਉਸ ਪਾਵਰ ਦੇ ਤੁਸੀਂ ਹਿੱਸਾ ਹੋ।
ਪਾਵਰ ਦਾ ਮੈਂ ਹਿੱਸਾ ਹਾਂ, ਪਰ ਉਹਦੇ ਵਿੱਚ ਨਹੀਂ ਨਾਲ ਲੈ ਕੇ ਜਾਵਾਂਗਾ ਜੀ।
ਹਾਂ, ਹਿੱਸਾ ਸੁਪਰੀਮੋ ਆ ਪਾਵਰ।
ਪਾਵਰ ਦਾ ਹਿੱਸਾ ਤਦੇ ਮੈਂ ਫਟਾਫਟ ਲਿਜਾ ਸਕਦਾ।
ਨਹੀਂ ਨਾਲ ਇਹਦੇ ਵਿੱਚ ਸਾਰੇ ਦੇ ਦਿੱਤੇ, ਇਹਦੇ ਵਿੱਚ ਸਾਰੇ ਹੀ ਦੇ ਦਿੱਤੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਵੀ ਕੋਈ ਕਾਨੂੰਨ ਬਣਾਉਣੇ, ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ?
ਉਹਨਾਂ ਨੇ ਇਹ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਏਕੜ ਵੀ ਇਹਨਾਂ ਦੇ ਵਜ਼ੀਰ ਵੀ ਬਣੇ, ਸੀਐਮ ਵੀ ਆ, ਇਹ ਕਿਸਾਨ ਹੀ ਆ। ਇਹ
ਕਿਸਾਨ ਬਹੁਤ ਤਰ੍ਹਾਂ ਦੇ ਜੀ, ਕਿਸੇ ਕੋਲੇ ਇੱਕ ਮਰਲਾ।
ਅੱਛਾ ਸੁਣੋ, ਪੰਜਾਬੀਆਂ ਦੀ ਨਹੀਂ ਮੈਂ ਇਕੱਲਿਆਂ ਦੀ ਗੱਲ ਕਰਦਾ, ਯੂਪੀ ਦੇ ਕਿਸਾਨ ਵੀ ਵਜ਼ੀਰ ਆ, ਸੀਐਮ ਵੀ ਆ ਕਈ ਸਟੇਟਾਂ ਦੇ। ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੋ ਹੀ ਆ ਜਿਹੜੇ ਜ਼ਿਮੀਂਦਾਰ ਆ। ਮੈਂ ਗਰੀਬ ਗੁਰਬਿਆਂ ਚ ਤਾਂ ਮੈਂ ਇਕੱਲਾ ਹੀ ਆ ਹਿੰਦੁਸਤਾਨ 'ਚ। ਆ ਜਿਹੜੀ ਮੇਰੀ ਕਾਸਟ ਹੈ ਨਾ, ਇਹ 'ਚੋਂ ਕੋਈ ਬਣਿਆ ਨਹੀਂ। ਬੂਟਾ ਸੋ ਖਰੇ ਪਹਿਲਾਂ ਸਦੀਆਂ 'ਚ ਬਣਿਆ ਸੀ, ਆ ਤੁਹਾਡਾ ਭਰਾ, ਤੇ ਬਾਕੀ ਉਹੋ ਹੀ ਕਾਸਟਾਂ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ, ਉਦੋਂ ਸੰਘੀ ਘੁੱਟ ਦੇਣੇ ਇਹ ਕਿ ਆ ਸਾਨੂੰ ਮਾਰਨ ਲੱਗਾ। ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝ। ਹਾਂ, ਗਾਣਿਆਂ ਗਵਈਆਂ ਦੇ ਖਿਲਾਫ ਬਿੱਲ ਬਣੇ, ਮੈਂ ਤਾਂ ਉੱਥੇ ਛੱਡ ਦਊਂਗਾ। ਮੈਂ ਕਿਹਾ ਨੋ, ਇਹ ਮੇਰੀ ਬਰਾਦਰੀ ਦੇ ਖਿਲਾਫ। ਇਸ ਤਰ੍ਹਾਂ ਬ੍ਰਦਰ ਹੌਲੀ ਹੌਲੀ ਮੈਂ ਖੇਤੀਬਾੜੀ ਜਾਂ ਕਿਸਾਨਾਂ ਦੇ ਹੱਕ 'ਚ ਤਾਂ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਆ। ਮੈਂ ਕੰਮ ਕਰਦਾ ਹੁੰਦਾ ਸੀ, ਮੇਰੇ ਫਾਦਰ ਸਾਹਿਬ, ਮੇਰੇ ਪਿਤਾ ਜੀ ਅਰਜਨ ਸਿੰਘ, ਸ਼ਫੀਪੁਰ ਕਿਹੜਾ ਦੂਰ ਹੈ, ਪੁੱਛ ਲਿਓ।
ਹਾਂਜੀ ਹਾਂਜੀ ਪਤਾ।
ਅਸੀਂ ਉੱਥੇ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ, ਜੱਦੀ ਪੁਸ਼ਤੀ, ਰੌਲਾ ਕੋਈ ਨਹੀਂ। ਮੈਂ ਉਹ ਅਹਿਸਾਨ ਫਰਾਮੋਸ਼ ਆਦਮੀ ਨਹੀਂਗਾ ਕਿ ਅੱਜ ਐਮਪੀ ਬਣ ਗਿਆ ਮੈਂ ਤੁਹਾਡੇ ਖਿਲਾਫ ਹੋ ਜਾ। ਦੁੱਕੀ ਦੁੱਕੀ ਦੇ ਬੰਦੇ Delhi ਬਣ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਗ ਪੈਂਦੇ। ਮੈਂ ਨਹੀਂ ਜੋ ਬੋਲਣਾ, ਭਾਵੇਂ ਮੈਨੂੰ ਕੁਝ ਮਿਲੇ ਤੇ ਭਾਵੇਂ ਨਾ ਮਿਲੇ।
ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਹੋ? ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰ ਮਗਰ, ਤੁਸੀਂ ਅੱਗੇ ਅੱਗੇ, ਕਿਸਾਨ ਮਗਰ ਮਗਰ। ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ, ਅਸੀਂ ਕੋਈ ਗਲਤ ਸ਼ਬਦਾਵਲੀ ਵਰਤੀ?
ਉਹ ਗੱਲ ਸੁਣੋ ਭਰਾ ਮੇਰਿਆ, ਬੰਦਾ ਡਰੇ ਰੱਬ ਕੋਲੋਂ, ਰੱਬ ਡਰੇ ਜੱਟਾਂ ਕੋਲੋਂ।
ਤੁਸੀਂ ਦੱਸੋ।
ਜੱਟ ਇਕੱਲੇ ਪਟਵਾਰੀ ਤੋਂ ਡਰਦੇ, ਹੰਸਰਾਜ ਤੋਂ ਨਹੀਂ ਡਰਦੇ।
ਨਹੀਂ ਜੀ,
ਮੇਰੀ ਗੱਲ ਸੁਣ ਲਓ, ਜੇ ਤੁਸੀਂ ਐਦਾਂ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦਲੀ।
ਨਹੀਂ, ਅਸੀਂ ਤੇ ਧਰਮਕੋਟ ਵੀ ਜਾਇਆ ਸੀ।
ਤੁਸੀਂ ਨਹੀਂ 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 ਨਹੀਂ, ਮੈਂ ਕਿਹਾ ਸੀ ਉੱਥੇ ਫਰੀਦਕੋਟ, ਮੈਂ ਕਿਹਾ 5 ਬੰਦੇ ਆ ਜਾਓ, ਗਨਮੈਨਾਂ ਤੋਂ ਬਿਨਾਂ ਮੈਂ ਬੈਠੂਗਾ, ਮੈਂ ਇਕੱਲਾ ਹੀ ਹੂੰ, ਤੁਸੀਂ 5 ਆ ਜਾਓ। ਤੇ ਉੱਥੇ ਡਾਂਗਾ ਡੂੰਗੇ ਵਾਹਵਾ ਤੁਸੀਂ ਵਰਾਉਣ ਲੱਗ ਪਏ। ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵੱਜਦੀ, ਉਹ ਮੈਨੂੰ ਲੱਗਦਾ ਮੇਰੇ ਮੋਰਾਂ ਤੇ ਵੱਜ ਰਹੀ ਵੱਜੀਆਂ।
ਨਹੀਂ ਨਹੀਂ ਨਹੀਂ, ਸਾਡੇ 'ਚ ਕੋਈ ਵੀ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਵੀਡੀਓ ਦੇਖ ਲਓ, ਵੀਡੀਓ ਦੇਖ ਲਓ, ਉਹ ਧੱਫੇ ਮਾਰ ਰਹੇ ਸੀ ਇੱਧਰ।
ਨਹੀਂ, ਜੇ ਤੁਸੀਂ ਦੇਖੋ, ਅੱਜ ਅਸੀਂ ਤੁਹਾਡੇ ਕੋਲ ਆਏ ਸਰ।
ਹੁਣ ਮੈਂ ਕੋਈ ਬ੍ਰਦਰ ਕੋਈ ਗਿਰਦਾਵਰ ਤਾਂ ਹੈ ਨਹੀਂ, ਦਾਰਾ ਸੋ ਤਾਂ ਹੈ ਨਹੀਂਗਾ ਨਾ, ਮੈਂ ਉਹ ਜੀਦਾਰ ਆ ਜਿਹੜੇ ਪਹਿਲੇ ਹੁੰਦੇ ਸੀ ਜੱਗੇ ਜੁੱਗੇ ਹੋਣੀ। ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਨਵਰ,
ਨਹੀਂ ਠੀਕ, ਅੱਜ ਵੀ ਤੁਹਾਡੇ ਕੋਲ ਆਏ ਅਸੀਂ।
ਡਰ ਜਾਂਦਾ ਮੈਂ ਤੁਹਾਡੀਆਂ ਨਹਿਰੀਆਂ ਜਿਹੀਆਂ ਅੱਖਾਂ ਦੇਖ ਕੇ।
ਅਸੀਂ ਕੋਈ
ਮੈਂ ਕਿਹਾ ਚਲੋ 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 ਚਲੋ,
ਨਹੀਂ, ਕਿਸਾਨ ਇਦਾਂ ਦੇ ਨਹੀਂ ਜਿੱਦਾਂ ਤੁਸੀਂ, ਜਿੱਦਾਂ ਦੀ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾ ਰਹੀ ਹੈ।
ਜੋ ਮੇਰੇ ਕੋਲ ਹੁੰਦਾ ਮੈਂ ਨਹੀਂ ਨਹੀਂ ਨਹੀਂ, ਮੈਂ ਹਸਾਉਣਾ ਹੈ ਤੁਹਾਨੂੰ। ਮੈਨੂੰ ਮੇਰੇ ਤੋਂ ਜ਼ਿਆਦਾ ਕੌਣ ਕਿਸਾਨਾਂ ਨੂੰ ਸਮਝਦਾ?
ਨਹੀਂ, ਮੈਂ ਸਮਝ ਗਿਆ ਜੀ, ਬਿਲਕੁਲ।
ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ ਜੀ ਨੇ ਮੇਰਾ ਪਹਿਲਾ ਰਿਕਾਰਡ ਬਣਾਇਆ। ਮੇਰੇ ਵਰਗੇ ਗਾਣੇ ਉਦੋਂ ਚੱਲਦੇ ਹੀ ਨਹੀਂ ਸੀ। ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚਵਾਰਾ ਪਾ ਲਾ ਤੇ ਇੱਕ ਬੀਬੀ ਜੀ ਨਾਲ ਸੈੱਟ ਬਣਾ, ਦੁਗਾਣੇ ਗਾਇਆ ਕਰ ਜੇ ਰੋਟੀ ਖਾਣੀ। ਮੈਂ ਕਿਹਾ ਭੁੱਖਾ ਰਹਿ ਲੂੰ, ਗਾਉਣਾ ਮੈਂ ਇਕੱਲੇ ਨਹੀਂ ਆ। ਫੇਰ ਮੇਰਾ ਰਿਕਾਰਡ ਬਣਾ ਲਿਆ HMV ਨੇ, ਰਿਲੀਜ਼ ਨਹੀਂ ਸੀ ਕਰਦੇ। ਉਹ ਜੱਟਾਂ ਦਾ ਮੁੰਡਾ ਸਤਨਾਮ ਸਿੰਘ ਗਿੱਲ ਗਿਆ, ਕਹਿੰਦਾ ਓਏ ਦੋਸਤ ਹੈ ਮੇਰਾ, ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਨੂੰ, ਫਟਾਫਟ ਰਿਲੀਜ਼ ਕਰੋ। ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕੋਲੈਬੋਰੇਸ਼ਨ ਵਿਦ ਗਿੱਲ ਕੋ। ਉਹ ਯਾਰ ਮੈਨੂੰ ਪਤਾ ਸਾਰਾ, ਮੈਂ ਤਾਂ ਤੁਹਾਨੂੰ ਹਸਾਉਂਦਾ ਰਹਿੰਦਾ ਕਿ ਥੋੜਾ ਜਿਹਾ ਨਰਮ ਹੋ। ਜਿੱਥੇ ਮੈਨੂੰ ਬੁਲਾਓਗੇ, ਜਿੱਥੇ ਬੁਲਾਓਗੇ ਮੈਂ ਹਾਜ਼ਰ ਹਾਂ ਏਦਾਂ, ਪਰ ਐ ਸ਼ਕਲ ਚ ਆਓ।
ਸਾਡਾ ਇਹ ਸਵਾਲਨਾਮਾ ਹੈ, ਸਾਡਾ ਇਹ ਸਵਾਲਨਾਮਾ, ਇਹਨੂੰ ਰੱਖ ਕੇ ਤੁਸੀਂ ਪੜ੍ਹਿਓ ਜੀ ਧਿਆਨ ਨਾਲ, ਜਿਹੜੀਆਂ ਕੋਈ ਸਾਡੀਆਂ ਰਹਿ ਗਈਆਂ ਮੰਗਾਂ ਉਹਨਾਂ ਤੇ ਗੌਰ ਕਰਿਓ। ਇਹ ਸੇਮ ਆ, ਬਿਲਕੁਲ
ਇਹ ਸੇਮ
ਸਰ ਸੇਮ ਸੇਮ ਹੈ।
ਸੇਮ ਆ ਸਰ।
ਤੇ ਤੁਸੀਂ ਇੱਕ ਸੁਨੇਹਾ ਦੇ ਦਿਓ, ਤੁਸੀਂ ਕਹੋ ਜਦੋਂ ਅਸੀਂ ਬੁਲਾਵਾਂਗੇ ਉਹ ਆਏਗਾ ਤੇ ਉਹਨੂੰ ਥੋੜਾ ਜਿਹਾ
ਅਸੀਂ ਸਰ ਇੱਕ ਗੱਲ ਚਾਹੁੰਦੇ ਆ ਕਿ ਜਿੱਦਾਂ ਮੋਗੇ ਦੇ ਵਿੱਚ ਤੁਸੀਂ ਆਉਣੇ ਆ ਜੀ,
ਦੇਖੋ ਇੱਕ ਅਪੀਲ ਤੇ ਕਰ ਦਿਓ ਕਿ ਕਿਸੇ ਨਾ ਕਿਸੇ ਤੇ ਤਾਂ ਯਕੀਨ ਕਰਨਾ ਹੀ ਪਊਗਾ। ਮੈਂ ਜੋ ਸਹੁੰ ਗੁਰੂ ਦੀ ਕਹਿ ਕੇ ਕਹਿੰਦਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ, ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦੇ। ਜੇ ਮੈਂ ਇੱਥੋਂ ਹਿੱਲ ਜਾਵਾਂ, ਤੁਹਾਡੀਆਂ ਗੱਲਾਂ ਨਾ ਕਰਾਂ, ਉਦੋਂ ਛਿੱਤਰ ਮਾਰ ਕੇ ਭਜਾ ਦੇ। ਤੁਸੀਂ ਤਾਂ ਕਿਸੇ ਨੂੰ ਵੀ ਭਜਾ ਸਕਦੇ ਹੋ, ਮੈਨੂੰ ਪਤਾ, ਤੇ ਮੈਂ ਵੀ ਭੱਜ ਜਾਊਂਗਾ। ਮੈਂ ਭੱਜਣ ਵਾਲਾ ਹੈ ਹੀ ਨਹੀਂ, ਨਾ ਡਰਪੋਕ ਨਹੀਂ ਗਾ ਮੈਂ, ਉਹ ਟਕਰਾਓ ਤੋਂ ਮੈਂ ਡਰਦਾ ਬਹੁਤ ਹਾਂ।
ਤਾਂ ਹੰਸ ਜੀ, ਕਿਸ ਤਰੀਕੇ ਦਾ ਰਿਹਾ ਅੱਜ ਪੂਰਾ ਜੀ? ਕਿਸਾਨ ਤੁਹਾਡੇ ਕੋਈ ਚੱਲ ਪੈਂਦਾ ਪਹਿਲਾਂ ਲਗਾਤਾਰ ਵਿਰੋਧ ਹੈ।
ਮੈਂ ਕਹਿੰਦਾ ਸ਼ੁਕਰ ਹੈ ਤੇਰਾ ਬਾਜਾਂ ਵਾਲਾ ਬਾਪੂ, ਐਸ ਸ਼ਕਲ 'ਚ ਕਿਤੇ ਪਹਿਲਾਂ ਹੀ ਗੱਲ ਹੋ ਜਾਂਦੀ ਤੇ।
ਮਿਹਨਤ ਰਾਜ ਮਿਹਨਤ ਤੋਂ ਹੁਣ ਥੋੜਾ ਲੱਗਦਾ ਕਿ ਹੰਸ ਵੱਲ ਵੱਧ ਰਹੇ ਹੋ?
ਨਹੀਂ, ਮਿਹਨਤ ਰਾਜ ਮਿਹਨਤ ਉਹ ਕਿਸੇ ਹੋਰ ਸੈਂਸ ਵਿੱਚ।
ਮੋਰਚੇ ਦਾ ਸੱਦਾ ਆ, ਸੋ ਅਸੀਂ ਵੀ ਹੁੱਲੜਬਾਜ਼ੀ ਨਹੀਂ ਚਾਹੁੰਦੇ। ਅਪੀਲ ਕਰਦੇ ਹਾਂ ਕਿਸਾਨਾਂ ਨੂੰ ਕਿ ਕਿਤੇ ਵੀ ਹੁੱਲੜਬਾਜ਼ੀ ਨਾ ਕੀਤੀ ਜਾਵੇ, ਗਾਲਾਂ ਨਾ ਕੱਢੀਆਂ ਜਾਣ। ਜਿਵੇਂ ਅੱਜ ਉਹਨਾਂ ਨੇ ਦੱਸਿਆ ਕਿ ਮੈਨੂੰ ਗਾਲਾਂ ਵੀ ਕੱਢੀਆਂ ਗਈਆਂ ਕਈ ਜਗ੍ਹਾ ਤੇ। ਇਦਾਂ ਦੀ ਸ਼ਬਦਾਵਲੀ ਜਿਹੜੀ ਕਿਸਾਨ ਵੀਰ ਵੀ ਨਾ ਵਰਤਣ, ਕਿਉਂਕਿ ਜੇ ਤੁਸੀਂ ਸਵਾਲ ਕਰਨੇ ਨੇ, ਵਿਰੋਧ ਕਰਨਾ ਤਾਂ ਸ਼ਾਂਤਮਈ ਤਰੀਕੇ ਨਾਲ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆ। ਇੱਕ ਸਾਈਡ ਤੇ ਖੜ ਕੇ ਕਾਲੀਆਂ ਝੰਡੀਆਂ ਵਿਖਾ ਕੇ ਵਿਰੋਧ ਕਰੋ ਅਤੇ ਜਿਹੜੇ ਸਵਾਲ ਪੁੱਛਣੇ ਨੇ ਉਹ ਤਰੀਕੇ ਨਾਲ ਖੜ ਕੇ ਪੁੱਛੋ, ਗਾਲਾਂ ਕੱਢਣ ਦਾ ਕੋਈ ਮਤਲਬ ਨਹੀਂ ਬਣਦਾ।
ਲੱਗਦਾ ਹੈ ਕੋਈ ਮਸਲਾ ਹੱਲ ਹੋਊਗਾ?
ਮਸਲਾ ਤਾਂ ਹੁਣ ਇਹਨਾਂ ਦੇਖੋ, ਜੇ ਜਿੱਤਣਗੇ ਤੇ ਮੋਦੀ ਸਾਹਿਬ ਕੋਲ ਜਾ ਕੇ ਸਾਡੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਰੱਖਣਗੇ, ਤਾਂ ਜੇ ਮਸਲਾ ਹੱਲ ਹੋ ਜਾਊਗਾ ਠੀਕ ਆ, ਨਹੀਂ ਤਾਂ ਜਿਵੇਂ ਵਿਰੋਧ ਚੱਲਦਾ ਉਵੇਂ ਚੱਲੀ।